ਜਿਹੜੀ ਜੀ ਆਪਾਂ ਹੁਣ ਇਹਦੀ ਗੱਲ ਕਰਦੇ ਹਾਂ ਨਾ ਜ਼ਮੀਨਾਂ ਦੀ, ਕਿਸਾਨੀ ਦੀ, ਜਿਨ੍ਹਾਂ ਨੂੰ ਤਾਂ ਹੈਗਾ ਫਿਕਰ ਆਉਣ ਵਾਲੀ ਪੀੜ੍ਹੀ ਦਾ, ਭਵਿੱਖ ਦਾ, ਵੀ ਆਪਣੇ ਕੋਲ ਜ਼ਮੀਨਾਂ ਬਚ ਜਾਣ, ਜੇ ਬਚਣਗੀਆਂ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹ ਕੁਛ ਬੀਜ ਕੇ ਖਾ ਲੂਗੀ, ਉਹ ਤਾਂ ਲੈਂਦੇ ਗੱਲ ਦੀ ਟੈਨਸ਼ਨ। ਜਿਨ੍ਹਾਂ ਨੇ ਬਹਿ ਕੇ ਗੱਲਾਂ ਹੀ ਕਰਨੀਆਂ ਨੇ, ਉਹ ਕੋਈ ਟੈਨਸ਼ਨ ਨਹੀਂ ਲੈਂਦੇ ਹੈਗੇ, ਕਿਉਂਕਿ ਉਹਨਾਂ ਨੂੰ ਤਾਂ ਆਪਦਿਆਂ ਦਾ ਫਿਕਰ ਨਹੀਂ ਹੁੰਦਾ, ਉਹਨੂੰ ਆਉਣ ਵਾਲੀ ਪੀੜ੍ਹੀ ਦਾ ਕੀ ਫਿਕਰ। ਜਿਹਨਾਂ ਨੂੰ ਆਪਦਿਆਂ ਦਾ ਫਿਕਰ ਨਹੀਂ, ਉਹਨਾਂ ਨੂੰ ਪੀੜ੍ਹੀ ਆਉਣ ਵਾਲੀ ਪੀੜ੍ਹੀ ਦਾ ਕੋਈ ਫਿਕਰ ਨਹੀਂ ਹੈਗਾ। ਇਸ ਕਰਕੇ ਜਿਹੜੇ ਬੰਦੇ ਟੈਨਸ਼ਨ ਲੈਂਦੇ ਇਹ ਗੱਲ ਦੀ ਵੀ ਜ਼ਮੀਨਾਂ ਬਚ ਜਾਣ, ਉਹਨਾਂ ਵਾਸਤੇ ਬਹੁਤ ਚੰਗੀ ਗੱਲ ਆ। ਸਾਰੇ ਉਪਰਾਲਾ ਕਰਨ ਇਕੱਠੇ ਹੋ ਕੇ ਵੀ ਆਪਣੀਆਂ ਜਿਹੜੀਆਂ ਜ਼ਮੀਨਾਂ ਨਾ ਰੋਕੇ ਸਰਕਾਰ, ਇਹ ਬਚ ਜਾਣ, ਆਪਣੇ ਕੋਲੇ ਰਹਿ ਜਾਣ। ਇਹ ਜ਼ਰੂਰ ਜੀ ਸਾਰੇ ਇਕੱਠੇ ਹੋ ਕੇ ਇਹ ਗੱਲ ਦੀ ਜ਼ਰੂਰ ਜਾਣੀ ਮਗਰ ਪੈ ਕੇ ਇਹ ਕੰਮ ਨੂੰ ਸਿਰੇ ਚਾੜੋ ਵੀ ਆਪਣੀਆਂ ਜ਼ਮੀਨਾਂ ਵੱਧ ਤੋਂ ਵੱਧ ਬਚ ਜਾਣ। ਆਪਣੇ ਇੱਥੇ ਪੈ ਕੇ ਨਾ ਕਮਰੇ ਛੋਟੇ ਛੋਟੇ ਪੈ ਕੇ ਆਪਾਂ ਨੂੰ ਕੁਛ ਨਹੀਂ ਮਗਰ ਬਚਣਾ ਹੈਗਾ। ਜੇ ਆਪਾਂ ਹੁਣ ਠੰਡੇ ਪੈ ਗਏ, ਆਪਣੇ ਕੁਛ ਗਾਹਾਂ ਵਾਲੀ ਪੀੜ੍ਹੀ ਦੇ ਹੱਥ ਪੱਲੇ ਨਹੀਂ ਲੱਗਣਾ ਹੈਗਾ। ਇਸ ਕਰਕੇ ਜ਼ਰੂਰ ਇਹ ਗੱਲ 'ਤੇ ਡਟ ਕੇ ਪਹਿਰਾ ਦਿਓ ਜੀ।